ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਦੁਪਹਿਰ ਦੀ ਵੀਡੀਓ ਵਿੱਚ ਸਵਾਗਤ ਹੈ ਜੀ ਸੰਗਤ ਦਾ। ਹੁਣ ਆਪਾਂ ਠੰਡਿਆਈ ਦੀ ਤਿਆਰੀ ਕਰਨ ਲੱਗੇ ਹਾਂ, ਰਗੜੇ ਦੀ ਸਦਾਈ ਬਣਾਉਣ ਲੱਗੇ ਹਾਂ, ਨਾਲੇ ਰਗੜਾ ਤਿਆਰ ਕਰਨ ਲੱਗੇ ਹਾਂ। ਦੁਪਹਿਰ ਦੇ 2 ਵੱਜ ਚੁੱਕੇ ਆ ਜੀ। 3 ਵਜੇ ਤੱਕ ਆਪਣਾ ਇਹ ਰਗੜੇ ਦੀ ਪ੍ਰੋਸੈਸ ਤਿਆਰ ਹੋ ਜਾਊਗਾ। ਨੰਬਰ ਹੈਗਾ ਜੀ ਆਪਣਾ 6283641895, 6283641895। ਕਰੋ ਦਰਸ਼ਨ ਸਲੋਤਰ ਦੇ। ਹੁਣ ਆਪਾਂ ਬਣਾਉਣ ਦੀ ਤਿਆਰੀ ਕਰਨ ਲੱਗੇ ਹਾਂ, ਹੁਣ ਆਪਾਂ ਬਣਾਵਾਂਗੇ। ਆਹ ਕਰੋ ਜੀ ਸਮੱਗਰੀ ਦੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਮੱਘਰ ਸਿੰਘ ਜੀ ਮੈਮੋਰੀਅਲ ਪਾਰਕ, ਪਿੰਡ ਛੀਨੀਵਾਲ ਖੁਰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੰਬਰ ਹੈਗਾ ਜੀ ਆਪਣਾ 6283641895, 6283641895।